ਤੁਹਾਡੇ ਸਾਰਿਆਂ ਵਾਸਤੇ ਤੁਹਾਡੀ ਫਰਮਾਇਸ਼ ਤੇ ਬਹੁਤ ਵਧੀਆ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਮੈਂ ਉਮੀਦ ਕਰੂੰਗਾ ਵੀਡੀਓ ਤੁਹਾਨੂੰ ਪਸੰਦ ਆਊਗੀ। ਰੇਟ ਵੀ ਤੁਹਾਨੂੰ ਬਹੁਤ ਜਾਇਜ਼ ਦੇਖਣ ਨੂੰ ਮਿਲਣਗੇ। ਸਿਰਫ 8.5 ਲੱਖ ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਰੇਟ ਹੋਰ ਵੀ ਘੱਟ ਵੱਧ ਹੋ ਜਾਊਗਾ ਤੇ ਪੂਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 738000 ਪੂਰਾ 26173। ਜੇ ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈ ਜੀ, ਤੁਸੀਂ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਵੇਚਣ ਵਾਸਤੇ ਤੁਹਾਡੇ ਕੋਲੇ ਹੈ, ਆਪਣੇ ਕੋਲੇ ਭੇਜੋ। ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜਾ ਘਰ ਨੂੰ ਫਰੰਟ ਲੱਗਦਾਗਾ, ਜਮਾ ਸੜਕ ਦੇ ਉੱਪਰ ਲੱਗਦਾਗਾ ਤੇ ਵਾਰੀ ਸਿਰ ਆਪਾਂ ਕੱਲੀ ਕੱਲੀ ਗੱਲ ਕਰਾਂਗੇ ਤੇ ਅੰਦਰ ਆਪਾਂ ਚੱਲਦੇ ਹਾਂ। ਮੇਨ ਗੇਟ ਤੁਸੀਂ ਆਪ ਹੀ ਦੇਖ ਲਓ, ਬਾਹਰੋਂ ਸੜਕ ਤੁਸੀਂ ਦੇਖ ਲਈ, ਦੋਵੇਂ ਸਾਈਡ ਤੋਂ ਤੁਹਾਨੂੰ ਮੈਂ ਦਿਖਾਈ ਦਿੱਤੀ ਜੀ। ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਇੱਕ ਪਾਸੇ ਪਹਿਲਾਂ ਤਾਂ ਆਪਾਂ ਨੂੰ ਆਪਣਾ ਬਾਥਰੂਮ ਮਿਲ ਜੂਗਾ ਜੀ। ਬਾਥਰੂਮ ਬਣਿਆ ਹੋਇਆ ਤੇ ਜਿਹੜਾ ਇਹ ਘਰ ਬਣਿਆ ਹੋਇਆ, ਜਿਵੇਂ ਕਿ ਪਿੰਡਾਂ ਦੇ ਵਿੱਚ ਘਰ ਹੁੰਦਾ ਉਵੇਂ ਦਾ ਬਣਿਆ ਹੋਇਆ, ਸਿੰਪਲ ਘਰ ਹੈ ਤੇ ਜਗ੍ਹਾ ਵਾਫਰ ਆਪਾਂ ਨੂੰ ਮਿਲ ਜੂਗੀ। ਕਮਰੇ ਕੁਮਰੇ ਆਪਾਂ ਨੂੰ ਵਧੀਆ ਬਣੇ ਹੋਏ ਮਿਲ ਜਾਣਗੇ। ਪੁਰਾਣੇ ਟਾਈਪ ਦਾ ਘਰ ਆਪਾਂ ਨੂੰ ਇਹ ਮਿਲੂਗਾ ਜੀ, ਜਿਵੇਂ ਪੁਰਾਣੇ ਘਰ ਬਣਦੇ ਹੁੰਦੇ ਸੀਗੇ ਉਵੇਂ ਬਣਿਆ ਹੋਇਆ, ਪਰ ਘਰ ਪੁਰਾਣਾ ਨਹੀਂ ਹੈਗਾ ਸੀ, ਘਰ ਵਧੀਆ। ਬਾਕੀ ਤੁਸੀਂ ਦੇਖੋਗੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ। ਕੰਡੀਸ਼ਨ ਬਹੁਤ ਸਹੀ ਆਪਾਂ ਨੂੰ ਮਿਲੂਗੀ। ਜੇ ਆਪਾਂ ਗੱਲ ਕਰੀਏ ਪਹਿਲੇ ਕਮਰੇ ਦੀ, ਤਾਂ ਇਸ ਕਮਰੇ ਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜਾਊਗਾ। ਪਲਸਤਰ ਪਲੂਸਤਰ ਸਾਰਾ ਕੁਝ ਆਪਾਂ ਨੂੰ ਮਿਲੂਗਾ ਵਧੀਆ ਜੀ। ਜੋੜੀਆਂ ਜਾਲੀਆਂ ਪੂਰੀਆਂ ਲੱਗੀਆਂ ਹੋਈਆਂ ਨੇ। ਬਾਕੀ ਜਿਹੜੀ ਰਸੋਈ ਹੈ ਉਹ ਵੀ ਪੂਰੀ ਵਧੀਆ। ਜਿਹੜਾ ਪਿੱਛੇ ਕਮਰਾ ਦੇਖਿਆ ਉਹਦੇ ਨਾਲ ਇੱਕ ਕਮਰਾ ਹੋਰ ਮਿਲ ਜੂਗਾ, ਨਾਲ ਹੀ ਲੱਗਮਾ। ਇਹ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ, ਇਹਨੂੰ ਇਹਨਾਂ ਨੇ ਸਟੋਰ ਰੂਮ ਬਣਾ ਰੱਖਿਆ ਹੈ। ਬਾਕੀ ਜਿਹੜਾ ਆਪਾਂ ਨੂੰ ਵਿਹੜਾ ਏਰੀਆ ਮਿਲੂਗਾ ਉਹ ਵੀ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ ਤੇ ਜਿਹੜੀ ਰਸੋਈ ਹੈ ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਵੀਡੀਓ 'ਚ ਤੁਸੀਂ ਦੇਖ ਰਹੇ ਹੋ ਜੀ। ਸਿੰਪਲ ਰਸੋਈ ਹੈ, ਸਿੰਪਲ ਘਰ ਬਣਿਆ ਹੋਇਆ। ਬਾਕੀ ਕੰਮ ਵਧੀਆ ਕੀਤਾ ਹੋਇਆ ਜਿੰਨਾ ਵੀ ਕੀਤਾ ਹੋਇਆ, ਜਿਵੇਂ ਜੋੜੀਆਂ ਦਾ ਕੰਮ ਹੋ ਗਿਆ, ਲਾਈਟਿੰਗ ਦਾ ਕੰਮ ਹੋ ਗਿਆ, ਪਾਣੀ ਦੀ ਸਪਲਾਈ ਹੋ ਗਈ, ਇਹ ਕੰਮ ਆਪਾਂ ਨੂੰ ਪੂਰਾ ਵਧੀਆ ਮਿਲੂਗਾ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਘਰ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ ਇਹ ਆਪਾਂ ਨੂੰ 20 ਬਿਸਵੇ ਮਿਲੂਗੀ। 20 ਬਿਸਵੇ ਜਗ੍ਹਾ ਬਹੁਤ ਜ਼ਿਆਦਾ ਡਬਲ ਹੋ ਜਾਂਦੀ ਹੈ ਜੀ। ਇੱਕ ਤਾਂ ਘਰ ਹੈ ਜੀ ਇਹ ਤੇ ਨਾਲ ਲੱਗਮੀ ਥਾਂ ਹੈ, ਉਧਰ ਪਸ਼ੂਆਂ ਵਾਸਤੇ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹ ਘਰ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਖਾਸ, ਕਿਉਂਕਿ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਕੋਈ ਖੁੱਲ੍ਹਾ ਜਿਹਾ ਘਰ ਚਾਹੀਦਾ ਤੇ ਅਲੱਗ ਤੋਂ ਜਗ੍ਹਾ ਵੀ ਹੋਵੇ ਪਸ਼ੂਆਂ ਵਾਸਤੇ, ਇਹੋ ਜਿਹਾ ਘਰ ਆਪਾਂ ਲੈ ਕੇ ਪਹੁੰਚੇ ਹਾਂ।
ਤੇ ਵੀਡੀਓ ਸਕਰੀਨ ਤੇ ਚੱਲ ਰਹੀ ਆ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਜਿੱਧਰਲੇ ਪਾਸੇ ਆਪਾਂ ਹੁਣ ਖੜੇ ਆ ਜੀ, ਜਿੱਧਰ ਆਪਾਂ ਆਏ ਆ, ਇੱਧਰਲੇ ਪਾਸੇ ਇੱਕ ਪਾਸੇ ਪਸ਼ੂਆਂ ਦੀ ਜਗ੍ਹਾ ਆ ਜਾਂਦੀ ਹੈ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਰਿਹਾ ਜੀ। ਇੱਧਰ ਤੂੜੀ ਵਾਸਤੇ, ਪਸ਼ੂਆਂ ਵਾਸਤੇ ਸਾਰਾ ਕੁਝ ਇੱਧਰ ਬਣਿਆ ਹੋਇਆ ਤੇ ਇਹ ਜਗ੍ਹਾ ਵੀ ਕਾਫੀ ਹੈਗੀ। ਤੇ ਇੱਧਰ ਟੋਕੇ ਵਾਲੀ ਮਸ਼ੀਨ ਪਈ ਆ। ਬਾਕੀ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਬਾਕੀ ਜਗ੍ਹਾ ਕਾਫੀ ਡਬਲ ਆਪਾਂ ਨੂੰ ਮਿਲ ਜੂਗੀ। 20 ਬਿਸਵੇ ਕੋਈ ਥੋੜੀ ਜਗ੍ਹਾ ਨਹੀਂ ਹੁੰਦੀ, ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਸਾਰਾ ਕੁਝ ਵਧੀਆ ਜੀ, ਸੋਲਰ ਵੀ ਲੱਗਿਆ ਹੋਇਆ, ਉਹ ਵੀ ਨਾਲ ਹੀ ਦੇਣਾ। ਤੇ ਸਾਰਾ ਕੁਝ ਵਧੀਆ, ਜਿਵੇਂ ਕਿ ਦੋ ਕਮਰੇ ਸੀਗੇ 16 ਬਾਈ 16 ਦੇ, ਤੇ ਸੋਲਰ ਨਾਲ ਦੇਣਾ, ਸਮਰਸੀਬਲ ਲੱਗੀ ਹੋਈ ਹੈ। ਤੇ ਰੇਟ ਜੇ ਆਪਾਂ ਦੇਖੀਏ ਤਾਂ ਮਾਲਕ ਨੇ ਜਿਹੜੀ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, ਉਹ ਆਪਣੇ ਕੋਲੇ ਇਹਨਾਂ ਨੇ ਜਿਹੜੀ ਲਾ ਕੇ ਭੇਜੀ ਹੈ 40 ਲੱਖ ਰੁਪਈਆ ਲਾ ਕੇ ਭੇਜੀ ਹੈ ਜੀ। 40 ਲੱਖ ਦੇ ਵਿੱਚ ਇਹਨਾਂ ਨੇ ਘਰ ਦੇਣਾ ਤੇ ਸਾਰੀ ਜਗ੍ਹਾ ਦੇਣੀ ਹੈ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਵਧੀਆ ਜੀ, ਆਸੇ-ਪਾਸੇ ਵੀ ਵਧੀਆ ਸਾਰਾ ਮਾਹੌਲ। ਬਾਕੀ ਜਿਹੜਾ ਫਰੰਟ ਲੱਗਦਾਗਾ ਉਹ ਆਪਾਂ ਨੂੰ ਸੜਕ ਤੇ ਮਿਲੂਗਾ ਜੀ। ਸੜਕ ਤੁਸੀਂ ਦੇਖ ਲਈ ਸੀਗੀ। ਰੇਟ 40 ਲੱਖ ਰੁਪਈਆ ਕੋਈ ਫਿਕਸ ਰੇਟ ਨਹੀਂ ਹੈਗਾ, ਇਹ ਇੱਕ ਡਿਮਾਂਡ ਇਹਨਾਂ ਨੇ ਪਾਈ ਆ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਦੇਖ ਰਹੇ ਹੋ, ਇਹਨਾਂ ਨੇ ਵੀਡੀਓ ਪ੍ਰੋਪਰ ਆਪਣੇ ਕੋਲੇ ਬਣਾ ਕੇ ਭੇਜੀ ਹੈ। ਅੰਦਰੋਂ ਬਾਹਰੋਂ ਬਾਹਰਲੀ ਸਾਈਡ ਤੋਂ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਇਹ ਘਰ, ਤਾਂ ਇਹਨਾਂ ਨੇ ਜਿਹੜਾ ਪਿੰਡ ਦੱਸਿਆ, ਪਿੰਡ ਫਰਜੂਲਾਪੁਰ, ਫਰਜੂਲਾਪੁਰ ਇਹਨਾਂ ਦਾ ਪਿੰਡ ਹੈ, ਖੰਨੇ ਸ਼ਹਿਰ ਦੇ ਨਾਲ ਲੱਗਦਾ ਗਾ, ਖੰਨਾ ਲੋਕੇਸ਼ਨ ਹੋ ਗਈ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਲਿਓ। ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨੂੰ ਫੋਨ ਤੁਸੀਂ ਲਗਾ ਸਕਦੇ ਹੋ। ਪਹਿਲਾਂ ਕੁਝ ਵੀ ਪੁੱਛਣਾ ਹੋਵੇ, ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਹੈ 8284938731। ਦੁਬਾਰਾ ਫਿਰ ਤੋਂ ਕਨਫਰਮ ਮੈਂ ਕਰਵਾ ਦਿੰਦਾ ਜੀ, 8284938731 ਆਹ ਮਾਲਕ ਦਾ ਨੰਬਰ ਹੈ, ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਬਾਕੀ ਜਿਹੜਾ 8.5 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਉਹਦੀ ਅੱਗੇ ਵੀਡੀਓ ਤੁਹਾਨੂੰ ਮਿਲੂਗੀ। ਤੇ ਇਹ ਵੀਡੀਓ ਤੁਸੀਂ ਦੇਖ ਲਈ, ਇਹ ਘਰ ਤੁਸੀਂ ਦੇਖ ਲਿਆ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਗ੍ਹਾ ਕਾਫੀ ਡਬਲ ਹੈ, ਬਾਕੀ ਰੇਟ ਹੋ ਜਾਊਗਾ, ਤੁਸੀਂ ਗੱਲ ਕਰ ਲਿਓ ਮਾਲਕ ਨਾਲ, ਜਾ ਕੇ ਦੇਖੋਗੇ ਤੇ ਗੱਲ ਕਰੋਗੇ, ਮਾਲਕ ਕਹਿੰਦੇ ਸੀਗੇ ਰੇਟ ਕਰ ਲਾਂਗੇ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ, Subscribe ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲ ਜਾਊਗਾ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ kothi, ਘਰ, ਮਕਾਨ ਤੁਸੀਂ ਵੀ ਵੇਚਣਾ ਚਾਹੁੰਦੇ ਹੋ, ਘਰ ਹੈ, kothi ਹੈ, ਕਿਸੇ ਵੀ ਏਰੀਆ 'ਚ ਹੈ, ਆਪਣਾ ਨੰਬਰ ਉੱਪਰ ਵਾਰ-ਵਾਰ ਚੱਲਦਾ ਰਹਿੰਦਾ 7380 ਪੂਰਾ 26173, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ, ਫੋਟੋਆਂ ਫਰੀ ਚੈਟ ਤੁਸੀਂ ਲਗਵਾ ਸਕਦੇ ਹੋ।
ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਵੀਡੀਓ ਦੀ। ਆਪਣੇ ਕੋਲੇ ਇਹਨਾਂ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ। 3 ਮੰਜ਼ਲੀ ਬਣਿਆ ਹੋਇਆ, kothi ਵਾਂਗੂ ਬਣਿਆ ਹੋਇਆ ਤੇ ਰੇਟ ਬਹੁਤ ਘੱਟ ਹੈ ਜੀ। ਇਹਨਾਂ ਨੇ ਡਿਮਾਂਡ ਜਿਹੜੀ ਕੀਤੀ ਹੈ 8.5 ਲੱਖ ਰੁਪਈਆ ਕੀਤੀ ਹੈ ਜੀ। ਤੇ ਆਪਾਂ ਨੂੰ ਵਧੀਆ ਘਰ ਇਹ ਮਿਲ ਜੂਗਾ ਤੇ 8.5 ਲੱਖ ਰੁਪਈਆ ਡਿਮਾਂਡ ਕੀਤੀ ਹੈ। ਬਾਕੀ ਮਾਲਕ ਕਹਿੰਦੇ ਸੀਗੇ ਵੀ 8.5 ਲੱਖ ਰੁਪਈਆ ਵੀ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕਰ ਲਵਾਂਗੇ। 3 ਮੰਜ਼ਲੀ ਬਣਿਆ ਹੋਇਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 40 ਗਜ਼ ਜਗ੍ਹਾ ਆਪਾਂ ਨੂੰ ਮਿਲੂਗੀ। ਘਰ ਦੇ ਵਿੱਚ ਆਪਾਂ ਨੂੰ 6 ਤਾਂ ਕਮਰੇ ਦੇਖਣ ਨੂੰ ਮਿਲ ਜਾਣਗੇ, 6 ਕਮਰੇ, 2 ਬਾਥਰੂਮ, 1 ਰਸੋਈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਕਰਤਾਰਪੁਰ ਮੁਹੱਲਾ ਜੀ, ਸ਼ਹਿਰ ਨਾਭਾ, ਜ਼ਿਲ੍ਹਾ ਪਟਿਆਲਾ ਜੀ। ਘਰ ਵਧੀਆ ਬਣਿਆ ਹੋਇਆ ਤੇ ਘਰ ਦੇ ਲਾਗੇ ਜਮਾ ਬਾਜ਼ਾਰ ਹੈ, ਅਨਾਜ ਮੰਡੀ ਹੈ, ਸਬਜ਼ੀ ਮੰਡੀ ਹੈ, ਹਸਪਤਾਲ ਹੈ ਤੇ ਸਾਰਾ ਕੁਝ ਨਜ਼ਦੀਕ ਹੀ ਹੈ ਜੀ। ਤੇ ਕਿਸੇ ਨੇ ਘਰ ਖਰੀਦਣਾ ਹੋਵੇ ਇਹ ਤੇ ਖਰੀਦ ਸਕਦੇ ਹੋ। ਮਾਲਕ ਨੇ ਕਿਹਾ ਇਨਵੈਸਟਮੈਂਟ ਕਰਨੀ ਹੈ ਵਧੀਆ ਜੀ, ਕਿਉਂਕਿ ਕਿਰਾਏ ਤੇ ਚੜ੍ਹ ਜਾਂਦਾ ਹੈ। ਕਿਸੇ ਨੂੰ ਵੀ ਪਸੰਦ ਜੇ ਆਉਂਦਾ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਜਿਵੇਂ ਦਾ ਹੈਗਾ ਤੁਹਾਡੇ ਸਾਹਮਣੇ ਹੈ। 8.5 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਮੌਕੇ ਤੇ ਕੀਤਾ ਜਾਊਗਾ। ਤੇ ਮਾਲਕ ਦਾ ਜਿਹੜਾ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦੇਣਾ, 9988720226। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ, 9988720226। ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਕਰ ਲਿਓ ਜੀ। ਤੇ 8.5 ਲੱਖ ਰੁਪਈਆ ਡਿਮਾਂਡ ਹੈ ਜੀ। ਗੱਲਬਾਤ ਕਰ ਲਿਓ, ਜਿਹੜੇ ਵੀ ਕਰਨਾ ਚਾਹੁੰਦੇ ਹੋ, ਖਰੀਦਣ ਦਾ ਕੋਈ ਚਾਹਵਾਨ ਹੈਗਾ ਤੁਸੀਂ ਖਰੀਦ ਸਕਦੇ ਹੋ ਜੀ। ਤੇ ਪੂਰੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ, ਵੀਡੀਓ ਤੁਹਾਡੇ ਸਾਹਮਣੇ ਹੈ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਨਾਲ ਪੂਰੀ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਜਗ੍ਹਾ ਦੀ ਆਪਾਂ ਗੱਲ ਕਰ ਲਈ, ਰੇਟ ਵੀ ਤੁਹਾਨੂੰ ਪਤਾ ਲੱਗ ਗਿਆ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਇਹ ਵੀਡੀਓ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਸਪੋਰਟ ਕਰਿਆ ਕਰੋ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ kothi ਮਕਾਨ ਚਾਹੀਦਾ ਕਰੋ ਕਮੈਂਟ, ਛੇਤੀ ਤੋਂ ਛੇਤੀ ਆਪਾਂ ਲੈ ਕੇ ਤੁਹਾਡੇ ਵਾਸਤੇ ਪਹੁੰਚ ਜਾਵਾਂਗੇ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ। ਤੇ ਕਿਸੇ ਨੇ ਘਰ kothi ਮਕਾਨ ਵੇਚਣਾ ਹੋਵੇ ਆਪਣੇ ਕੋਲੇ ਭੇਜੋ, ਆਪਣਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, WhatsApp number ਉੱਪਰ ਆਪਣਾ ਵਾਰ-ਵਾਰ ਚੱਲਦਾ ਰਹਿੰਦਾ 73800 ਪੂਰਾ 26173।